ਹਾਂਜੀ ਬਈ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਅੱਜ ਤੁਸੀਂ ਵੇਖ ਰਹੇ ਹੋ ਵੀ ਸਾਡੇ ਅਚਾਰ ਜਿਹੜਾ ਪੈ ਗਿਆ ਏ, ਕੱਲ੍ਹ ਦਾ, ਕੱਲ੍ਹ ਦੇ ਲੱਗੇ ਹੋਏ ਆ। ਕੱਲ੍ਹ ਸੀਗਾ, ਮੈਨੂੰ ਅਚਾਨਕ ਹੀ ਦੱਸਿਆ ਸੱਤ ਕੁ ਵਜੇ, ਕਹਿੰਦੇ ਕਿ ਦਿਹਾੜ ਆਉਂਦੇ ਆਗੇ ਘਰੇ ਵੀ ਅਤੇ ਮਸ਼ੀਨ ਵਾਲੇ ਵੀ ਆਉਂਦੇ ਆ। ਸੋ ਮੈਂ ਅੱਜ ਜਿਹੜੀ ਮੇਰੀ ਵੀਡੀਓ ਆ, ਮੇਰੀ ਉਹਨਾਂ ਭੈਣਾਂ ਲਈ ਇੱਕ ਮੋਟੀਵੇਸ਼ਨਲ ਵੀਡੀਓ ਆ ਜਿਹੜੀਆਂ ਹੈ ਨਾ, ਜਿਨ੍ਹਾਂ ਨੂੰ ਵੀ ਰੋਟੀ ਬਣਾਉਣ ਵੇਲੇ ਵੀ ਪਤਾ ਲੱਗਦਾ ਹੈਗਾ ਵੀ ਬੰਦੇ ਆ ਗਏ ਹੈਗੇ ਹੈ ਨਾ ਕੰਮ ਕਰਨ ਵਾਲੇ ਖੇਤ 'ਚ, ਅਤੇ ਉਸ ਟਾਈਮ 'ਤੇ ਆਪਣੇ ਭਾਜੜਾਂ ਜਿਹੀਆਂ ਪੈ ਜਾਂਦੀਆਂ ਵੀ ਹਾਏ ਕੀ ਕਰ ਕਰਾਂਗਾ ਹੁਣ ਵੀ ਹੈ ਨਾ, ਰੋਟੀ ਕਿਵੇਂ ਬਣਾਵਾਂਗਾ, ਇਕੱਲੀਆਂ ਇਕੱਲੀਆਂ ਹੈਗੀਆਂ ਹੈਗੀਆਂ। ਸੋ ਉਸ ਟਾਈਮ 'ਤੇ ਆਪਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਵੀ ਸਾਡੀ ਕੋਈ ਹੈਲਪ ਕਰੇ। ਤਾਂ ਅੱਜ ਮੇਰੀ ਇਹ ਵੀਡੀਓ ਉਹਨਾਂ ਭੈਣਾਂ ਲਈ ਆ। ਮੇਰੇ ਨਾਲ ਕੀ ਹੋਇਆ ਕਿ ਸੱਤ ਵਜੇ ਸਾਨੂੰ ਫੋਨ ਆਇਆ, ਮਸ਼ੀਨ ਵਾਲੇ ਆ ਗਏ। ਤਾਂ ਉਸ ਟਾਈਮ 'ਤੇ ਮੇ ਮੇਰੀ ਆਦਤ ਆ, ਕਿਉਂਕਿ ਮੈਂ ਤਾਂ ਸਵੇਰੇ ਉੱਠ ਖੜ੍ਹਦੀ ਹਾਂ ਤੈਂ ਢਾਈ ਕੁ ਵਜੇ ਹੈ ਨਾ। ਤਾਂ ਅੱਜ ਤਾਂ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਸੀਗੀ, ਕਿਉਂਕਿ ਅੱਜ ਸਾਡੇ ਅਚਾਰ ਦਾ ਦੂਸਰਾ ਦਿਨ ਆ ਅਤੇ ਮੈਂ ਥੱਕ ਬਹੁਤ ਗਈ ਸੀਗੀ। ਮੈਂ ਕੱਲ੍ਹ ਦੀ ਕਹਾ ਜਿਹੜੀ ਗੱਲ ਇਹ ਸੁਣਾ ਰਹੀ ਹਾਂ, ਅੱਜ ਤਾਂ ਚਲੋ ਮੈਨੂੰ ਪਤਾ ਲੱਗ ਗਿਆ ਸੀਗਾ ਹੈ ਨਾ। ਜਦੋਂ ਕੱਲ੍ਹ ਮੈਂ ਢਾਈ ਵਜੇ ਉੱਠੀ ਸੀਗੀ, ਮੈਂ ਪਾਠ ਕਰਕੇ ਆਪਦਾ ਜਿਹੜਾ ਘਰ ਦਾ ਬਾਕੀ ਕੰਮ ਤਾਂ ਮੈਂ ਨਿਬੇੜ ਲਿਆ ਸੀ, ਰਹਿ ਗਿਆ ਸੀ ਮੇਰਾ ਇਕੱਲਾ ਰੋਟੀ ਦਾ ਹੈ ਨਾ। ਹੁਣ ਰੋਟੀ ਦੇ ਲਈ ਆਪਾਂ ਨੂੰ ਦਾਲ ਰੋ ਹੈ ਨਾ, ਰੋਟੀ ਆਪਣੀ ਟਾਈਮ 'ਤੇ ਨੌ ਸਾਢੇ ਨੌ ਵਜੇ ਨੂੰ ਖੇਤ ਚਾਹੀਦੀ ਆ। ਉਹਦੇ ਲਈ ਹੈ ਨਾ ਆਪਾਂ ਕੀ ਕਰਨਾ? ਹੁਣ ਮੈਂ ਸਭ ਤੋਂ ਪਹਿਲਾਂ ਦੇਖਿਆ ਆਪਦੀ ਫਰਿੱਜ ਦੇ ਵਿੱਚ ਦਹੀਂ, ਤਾਂ ਦਹੀਂ ਮੇਰਾ ਜਿਹੜਾ ਸੀਗਾ ਥੋੜ੍ਹਾ। ਮੈਂ ਕਿਹਾ ਹੁਣ ਇਹ ਬੰਦੇ ਸੀਗੇ ਦਸ ਬਾਰਾਂ ਇਕੱਠੇ ਹੋ ਗਏ, ਮੈਂ ਕਿਹਾ ਹੁਣ ਦਹੀਂ ਦਾ ਤਾਂ ਸਰਨਾ ਨਹੀਂ ਹੈਗਾ ਗਾ। ਤਾਂ ਉਸ ਟਾਈਮ 'ਤੇ ਪਹਿਲਾਂ ਤਾਂ ਆਪਣੇ ਆਪ ਨੂੰ ਰਿਲੈਕਸ ਕਰ ਲਓ ਹੈ ਨਾ, ਪਤਾ ਵੀ ਆਪਾਂ ਆਹ ਕੰਮ ਕਰਨਾ ਹੈਗਾ, ਸਾਡੇ ਤੋਂ ਬਿਨਾਂ ਤਾਂ ਇਹ ਕੰਮ ਹੋਣਾ ਹੀ ਨਹੀਂ। ਆਪਦੇ ਅੰਦਰ ਇੱਕ ਹੌਸਲਾ ਜ਼ਰੂਰ ਰੱਖੋ ਵੀ ਹਾਂ ਅਸੀਂ ਇਹ ਕਰ ਸਕਦੇ ਹਾਂ, ਵੀ ਅਸੀਂ ਕਰ ਸਕਦੇ ਹਾਂ, ਸਾਡੇ ਤੋਂ ਬਿਨਾਂ ਇਹ ਹੋਣਾ ਹੀ ਨਹੀਂ ਗਾ, ਇੱਦਾਂ ਮੰਨ ਕੇ ਚੱਲੋ। ਹੁਣ ਤੁਹਾਨੂੰ ਪਤਾ ਲੱਗ ਗਿਆ ਹੈ ਨਾ ਵੀ ਇੰਨਾ ਕੁ ਸਾਡੇ ਕੋਲ ਟਾਈਮ ਆ। ਹੁਣ ਦੇਖੋ ਸੱਤ ਵਜੇ ਫੋਨ ਆਇਆ ਅਤੇ ਸਵਾ ਕੁ ਸੱਤ ਵਜੇ ਮੈਨੂੰ ਦੱਸਿਆ ਦੱਸਿਆ ਵੀ ਬੰ ਬੰਦੇ ਆ ਗਏ ਆ ਖੇਤ ਦੇ ਵਿੱਚ ਅਤੇ ਤੁਸੀਂ ਐਂ ਰੋਟੀ ਬਣਾਉਣੀ ਆ। ਸਾਢੇ ਨੌ ਵਜੇ ਨੂੰ ਹੁਣ ਮੈਂ ਰੋਟੀ ਤਿਆਰ ਕਰਨੀ ਸੀਗੀ। ਮੇਰੇ ਕੋਲ ਟਾਈਮ ਦੇਖ ਲਓ ਹੈ ਨਾ ਵੀ ਇੱਕ ਤਾਂ ਆਪਣੇ ਕੋਲ ਪਹਿਲਾਂ ਇੱਕ ਦਿਨ ਪਹਿਲਾਂ ਹੁੰਦਾ ਪਤਾ ਹੁੰਦਾ ਕੰਮ ਦਾ ਹੈ ਨਾ, ਅਤੇ ਵੀ ਆਪਾਂ ਉਸ ਹਿਸਾਬ ਨਾਲ ਪ੍ਰਬੰਧ ਕਰਕੇ ਰੱਖਦੇ ਹਾਂ। ਹੁਣ ਇਸ ਟਾਈਮ 'ਤੇ ਆਪਣਾ ਕੋਈ ਪ੍ਰਬੰਧ ਨਹੀਂ ਹੁੰਦਾ ਹੈਗਾ ਗਾ। ਅਤੇ ਮਸ਼ੀਨ ਦਾ ਇਹ ਹੋਇਆ ਸੀਗਾ ਕਿਉਂਕਿ ਪਹਿਲਾਂ ਮੀਂਹ ਪੈ ਰਿਹਾ ਸੀਗਾ ਅਤੇ ਮੀਂਹ ਦੇ ਨਾਲ ਮਸ਼ੀਨਾਂ ਵੀ ਘੱਟ ਚੱਲਦੀਆਂ ਸੀ, ਤੋਂ ਬਾਹਰੋਂ ਮਗ ਮਸ਼ੀਨ ਮੰਗਵਾਈ ਸੀਗੀ ਤਾਂ ਉਹ ਆ ਗਈ ਹੈ ਨਾ। ਚਲੋ ਮੈਨੂੰ ਪਤਾ ਲੱਗਿਆ ਅਤੇ ਮੈਂ ਪਹਿਲਾਂ ਦਹੀਂ ਵੇਖਿਆ ਫਰਿੱਜ ਦੇ ਵਿੱਚ, ਦਹੀਂ ਸੀਗਾ ਥੋੜ੍ਹਾ। ਮੈਂ ਕਿਹਾ ਹੁਣ ਦਹੀਂ ਦੇ ਨਾਲ ਤਾਂ ਹੈ ਨਾ ਅੱਜ ਚੱਲਣਾ ਨਹੀਂ ਹੈਗਾ ਕੰਮ ਇੰਨੇ ਬੰਦਿਆਂ ਦੇ। ਤਾਂ ਮੈਂ ਕੁੱਕਰ ਦੇ ਵਿੱਚ ਸਾਬਤੀ ਮੂੰਗੀ ਅਤੇ ਦਲੇ ਵੇ ਛੋਲੇ ਮਿਕਸ ਕਰਕੇ ਵੱਡੇ ਸਾਰੇ ਡੋਂਗੇ ਦੇ ਵਿੱਚ ਪਾ ਲਏ ਸੀਗੇ ਅਤੇ ਉਹ ਮੈਂ ਕੁੱਕਰ ਦੇ ਵਿੱਚ ਪਾ ਕੇ ਧਰਤੇ ਹੈ ਨਾ। ਛੇ ਸੱਤ ਸੀਟੀਆਂ ਆਉਣ ਲੱਗ ਗਈਆਂ ਹੈ ਨਾ ਕੁੱਕਰ ਦੇ ਵਿੱਚ। ਉਸ ਤੋਂ ਬਾਅਦ ਨਾਲ ਹੀ ਮੈਂ ਆਟਾ ਗੁੰਨ ਲਿਆ ਆਪਦਾ, ਜਿਹੜੇ ਬੰਦਿਆਂ ਦਾ ਹੁਣ ਜਿੰਨੇ ਮੈਨੂੰ ਦੱਸਿਆ ਸੀ ਉਹਨਾਂ ਬੰਦਿਆਂ ਦਾ, ਹੁਣ ਘਰ ਦੇ ਜੀਅ ਵੀ ਆ ਹੈ ਨਾ ਰੋਟੀ ਖਾਣ ਵਾਲੇ, ਸੋ ਮੈਂ ਸਾਰਿਆਂ ਦਾ ਆਟਾ ਗੁੰਨ ਕੇ ਰੱਖ ਲਿਆ। ਸੋ ਉਹਦੇ ਓਨੇ ਟਾਈਮ 'ਚ ਜਿਹੜੀ ਮੇਰੀ ਦਾਲ ਆ ਉਹਨੂੰ ਸੀਟੀਆਂ ਵੱਜ ਰਹੀਆਂ ਸੀਗੀਆਂ। ਆਟਾ ਗੁੰਨ ਕੇ ਮੈਂ ਨਾਲ ਦੀ ਨਾਲ ਜਿਹੜਾ ਸਾ ਦਾਲ ਦਾ ਤੜਕਾ ਚੀਰ ਲਿਆ, ਮੰਨ ਲਓ ਪਿਆਜ਼ ਚੀਰ ਲਏ। ਹੁਣ ਪਿਆਜ਼ ਦੇ ਨਾਲ ਆਪਣੇ ਕੋਲ ਕੋਈ ਟਮਾਟਰ ਪਿਆ, ਹਰੀਆਂ ਮਿਰਚਾਂ ਪਈਆਂ, ਆਪਾਂ ਉਹ ਚੀ ਚੀਰ ਸਕਦੇ ਹਾਂ ਹੈ ਨਾ। ਜੇ ਨਹੀਂ ਹੈਗਾ ਫਿਰ ਵੀ ਇਕੱਲਾ ਗ ਪਿਆਜ਼ ਲੈ ਲਓ, ਪਿਆਜ਼ ਲੈ ਕੇ ਉਹਨੂੰ ਤੜਕ ਲਓ ਅਤੇ ਤੜਕਾ ਲਾ ਕੇ ਵਧੀਆ ਲੂਣ ਮਿਰਚ। ਇੱਕ ਇਹ ਵੀ ਹੈ ਜਿਹੜੇ ਹੈ ਨਾ ਗਰੀਬ ਗਰਬ ਆਪਣੇ ਘਰ ਕੰਮ ਕਰਦਾ ਹੈਗਾ, ਦਿਹਾੜੀਏ ਹੈ ਨਾ, ਤਾਂ ਉਹਨਾਂ ਨੂੰ ਦਾਲ ਸਬਜ਼ੀ ਦੇ ਵਿੱਚ ਇਹ ਲੂਣ ਮਿਰਚ ਤੇਜ਼ ਚਾਹੀਦਾ ਹੁੰਦਾ ਅਤੇ ਚਾਹ ਦੇ ਵਿੱਚ ਮਿੱਠਾ। ਸੋ ਮੈਂ ਉਸ ਹਿਸਾਬ ਨਾਲ ਦਾਲ ਦੂਲ ਬਣਾ ਕੇ ਚੱਲ ਤੜਕਾ ਲਾ ਲਿਆ, ਮੇਰੀ ਦਾਲ ਵੀ ਬਣ ਗਈ, ਆਟਾ ਗੁੰਨਿਆ ਗਿਆ ਹੈ ਨਾ। ਤਾਂ ਵੇਖੋ ਇਹ ਜਿਹੜਾ ਕੰਮ ਆ ਮੇਰਾ ਅੱਧੇ ਪੌਣੇ ਘੰਟੇ ਦੇ ਵਿੱਚ ਹੋ ਗਿਆ ਹੈ ਨਾ। ਇਸ ਤੋਂ ਬਾਅਦ ਮੈਂ ਲਾ ਆਪਦੀ ਰੋਟੀਆਂ ਲਾ ਰੌ ਲਾਹੁਣ ਲੱਗ ਗਈ ਹੈ ਨਾ। ਚਲੋ ਉਸ ਦਿਨ ਦਾ ਮੇਰਾ ਕੰਮ ਨਿਬੜਿਆ ਤਾਂ ਮੈਂ ਸਾਢੇ ਨੌ ਵਜੇ ਨੂੰ ਰੋਟੀ ਤਿਆਰ ਕਰਕੇ ਖੇਤ ਵਾਲਿਆਂ ਨੂੰ ਵੀ ਭੇਜਤੀ ਸੀਗੀ, ਤਾਂ ਘਰੇ ਵੀ ਮੈਂ ਆਪਦਾ ਖਵਾ ਤੀ ਸੀਗੀ। ਹੁਣ ਮੈਂ ਬਾਅਦ ਵਿੱਚ ਦੁਪਹਿਰ ਨੂੰ ਦਾਲ ਬਣਾ ਲਈ ਸੀਗੀ, ਸੋ ਸੋਰੀ ਮੂੰਗੀ ਦੀ ਦਾਲ ਵੱਧ ਗਈ ਸੀ ਦੁਪਹਿਰ ਨੂੰ, ਉਹ ਖਵਾ ਤੀ। ਤਾਂ ਸ਼ਾਮ ਨੂੰ ਫਿਰ ਮੈਂ ਆਲੂ ਅਤੇ ਛੋਲਿਆਂ ਦੀ ਦਾਲ ਬਣਾ ਲਈ। ਚਲੋ ਉਹ ਇੱਕ ਦਿਨ ਦਾ ਕੰਮ ਮੇਰਾ ਇੱਦਾਂ ਨਿਬੜ ਗਿਆ। ਅਤੇ ਫਿਰ ਦੂਸਰੇ ਦਿਨ, ਹੁਣ ਦੂਸਰੇ ਦਿਨ ਫਿਰ ਪਤਾ ਸੀਗਾ ਵੀ ਅੱਜ ਤਾਂ ਦਿਹਾੜੀਆਂ ਨੇ ਆਉਣਾ ਹੀ ਆਉਣਾ ਗਾ ਹੈ ਨਾ। ਚਲੋ ਮੈਂ ਆਪਦਾ ਸਾਰਾ ਕੰਮ ਟਾਈਮ ਟਾਈਮ 'ਤੇ ਨਿਬੇੜਿਆ। ਤਾਂ ਮੈਂ ਦਹੀਂ ਵੀ ਦਹੀਂ ਰੱਖ ਲਿਆ ਸੀ ਵੱਧ, ਦਹੀਂ ਰੱਖ ਕੇ ਅਤੇ ਨਾਲ ਹੀ ਮੈਂ ਚਟਨੀ ਕੁੱਟ ਲਈ ਸੀਗੀ ਹਾਂ ਗੰਢਿਆਂ ਦੀ। ਮੈਂ ਇਹ ਨਹੀਂ ਦੇਖਦੀ ਹੁੰਦੀ ਗੀ ਵੀ ਮੇਰੇ ਕੋਲ ਗੰਢੇ ਆ, ਗੰਢਿਆਂ ਦੇ ਨਾਲ ਕੁਛ ਹੋਰ ਪਿਆ ਅਤੇ ਵੀ ਮੈਂ ਵੀ ਪੁਦੀਨਾ ਪਦੂਨਾ, ਮੈਂ ਤਾਂ ਬਸ ਫਿਰ ਇਹ ਹੁੰਦਾ ਵੀ ਇਸ ਟਾਈਮ ਨੂੰ ਰੋਟੀ ਤਿਆਰ ਕਰਨੀ ਆ ਅਤੇ ਰੋਟੀ ਹੋਵੇ ਵਧੀਆ ਅਤੇ ਰੋਟੀ ਵ ਖਾਣ ਵਾਲਿਆਂ ਨੂੰ ਵੀ ਵਧੀਆ ਲੱਗੇ, ਦੇਖਣ ਵਾਲਿਆਂ ਨੂੰ ਵੀ ਵਧੀਆ ਲੱਗੇ ਹੈ ਨਾ। ਤਾਂ ਆਪਾਂ ਟਾਈਮ 'ਤੇ ਚੀਜ਼ ਭੇਜਣੀ ਆ ਹੈ ਨਾ। ਸੋ ਮੈਂ ਫਿਰ ਰੋਟੀ ਬਣਾਉਣ ਲੱਗ ਗਈ ਆਪਦੀ ਹੈ ਨਾ। ਕੰਮ ਉਹ ਦੂਸਰਾ ਨਿਬੇੜਿਆ, ਕੱਪੜੇ ਕੁੱਪੜਿਆਂ ਦਾ ਕੰਮ ਮੈਂ ਨਿਬੇੜਤਾ ਸੀ ਆਪਦਾ। ਮੈਂ ਸਿਰਫ ਰੋਟੀ ਆਪ ਦਾ ਇਹ ਹੁੰਦਾ ਵੀ ਮੈਂ ਸਾਢੇ ਸੱਤ ਤੋਂ ਬਾਅਦ ਮੈਂ ਰੋਟੀ ਕਿਸੇ ਵੀ ਟਾਈਮ ਆਪਦਾ ਲੱਗ ਕੇ ਲਾ ਸਕਦੀ, ਉਦੋਂ ਪਹਿਲਾਂ ਮੇਰਾ ਕੰਮ ਨਿਬੜਿਆ ਹੁੰਦਾ। ਅੱਜ ਤਾਂ ਮੈਂ ਦੂਸਰਾ ਦਿਨ ਸੀਗਾ, ਮੈਂ ਲੇਟ ਹੋ ਗਈ ਕਿਉਂਕਿ ਕੱਲ੍ਹ ਦਾ ਵੀ ਥੋੜ੍ਹਾ ਜਿਹਾ ਥੱਕੀ ਹੋਈ ਸੀਗੀ ਮੈਂ। ਅਤੇ ਮੈਂ ਸਵੇਰੇ ਫਿਰ ਅੱਜ ਮੈਂ ਲੇਟ ਹੋ ਗਈ ਸੀ, ਸਾਢੇ ਤਿੰਨ ਵਜੇ ਉੱਠੀ। ਸਾਢੇ ਤਿੰਨ ਵਜੇ ਉੱਠ ਕੇ ਮੈਂ ਆਪਦਾ ਨਹਾ ਕੇ ਸਭ ਤੋਂ ਪਹਿਲਾਂ ਮੈਂ ਪਾਠ ਕੀਤਾ। ਪਾਠ ਕਰਕੇ ਫਿਰ ਮੈਂ ਬੱਚਿਆਂ ਦੀ ਰੋਟੀ ਬਣਾਈ। ਉਸ ਤੋਂ ਬਾਅਦ ਪਸ਼ੂ ਜਿਹੜੇ ਸਾਡੇ ਵਾਹਵਾ ਅੰਦਰ ਹੀ ਸੀਗੇ, ਤਾਂ ਮੈਂ ਉੱਧਰ ਸੈੱਟ ਕਰਿਆ ਉਹਨਾਂ ਨੂੰ। ਫਿਰ ਮੈਂ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਬੱਚਿਆਂ ਦੀ ਰੋਟੀ ਬਣਾ ਕੇ ਗੁਰਦੁਆਰਾ ਸਾਹਿਬ ਵੀ ਮੈਂ ਜਾ ਆਈ। ਅੱਜ ਮੇਰੀਆਂ ਨਾ ਲੱਤਾਂ ਵੀ ਜਵਾਬ ਦੇ ਰਹੀਆਂ ਸੀਗੀਆਂ ਵੀ ਜਦੋਂ ਮੈਂ ਗੁਰਦੁਆਰਾ ਸਾਹਿਬ ਜਾਂਦੀ ਸੀਗੀ ਤਾਂ ਉਦੋਂ ਵੀ ਮੈਨੂੰ ਐਂ ਹੁੰਦਾ ਸੀਗਾ ਵੀ ਬਸ ਮੈਂ ਬਹਿ ਜਾ, ਮੈਂ ਥੱਕ ਗਈ ਸੀਗੀ। ਸੋ ਫਿਰ ਮੈਂ ਚਲੋ ਰੋਟੀ ਬਣਾਉਣ ਲੱਗੀ ਨਾ, ਚਟਨੀ ਕੁੱਟੀ। ਚਟਨੀ ਨੂੰ ਜਿਵੇਂ ਹੁਣ ਆਪਾਂ ਸਿੰਪਲ ਜਿਹੀ ਫੜਾ ਦਿੰਦੇ ਹਾਂ, ਉਹ ਤਾਂ ਵਧੀਆ ਨਹੀਂ ਲੱਗਦੀ ਹੈਗੀ ਗੀ। ਉਹਦੇ ਲਈ ਤੁਸੀਂ ਤਲ ਕਲਕਾ ਸਕਦੇ ਹੋ, ਘਿਓ ਪਾ ਲਿਆ ਹੈ ਨਾ ਫਰਾਈ ਪੈਨ ਦੇ ਵਿੱਚ ਅਤੇ ਚਟਨੀ ਪਾ ਲਓ ਅਤੇ ਉਹ ਕਲਕ ਜਾਂਦੀ ਹੈਗੀ। ਉਹਦੇ ਨਾਲ ਦਹੀਂ ਅਤੇ ਚਟਨੀ ਨਾਲ ਰੋਟੀ ਫੜਾ ਤੀ। ਸੋ ਰੋਟੀ ਮੇਰੀ ਅੱਜ ਦੀ ਜਿਹੜੀ ਸੀਗੀ ਉਹ ਸਾਢੇ ਕੁ ਨੌ ਵਜੇ ਨੂੰ ਪੱਕ ਗਈ ਸੀਗੀ ਅਤੇ ਰੋ ਖਵਾ ਤੀ ਸੀ ਦਿਹਾੜੀਆਂ ਨੂੰ, ਵਧੀਆ ਖਾ ਲਈ ਉਹਨਾਂ ਨੇ। ਚਲੋ ਬਾਅਦ 'ਚ ਮੈਂ ਆਪਦਾ ਭਾਂਡਾ ਠੀਕਰ ਚੱਕ ਕੇ ਧੋ ਕੇ ਤਾਂ ਮੈਂ ਸਾਢੇ ਦਸ ਵਜੇ ਨੂੰ ਅੰਦਰ ਆ ਗਈ। ਸਾਢੇ ਦਸ ਵਜੇ ਲਈ ਮੈਂ ਚਾਹ ਧਰਤੀ ਸੀਗੀ। ਤੋ ਸੇ ਫਿਰ ਹੁਣ ਮੇਰਾ ਜਿਹੜਾ ਆਹ ਦੁਪਹਿਰ ਦਾ ਸੀਗਾ, ਅੱਜ ਮੈਂ ਸਵੇਰੇ ਦਾਲ ਨਹੀਂ ਸੀ ਧਰੀ, ਹੁਣ ਮੈਂ ਦੁਪਹਿਰ ਵਾਸਤੇ ਧਰ ਰਹੀ ਹੈਗੀ। ਤਾਂ ਮੈਂ ਅੰਦਰ ਆ ਕੇ ਆਲੂ ਚੀਰੇ, ਪਿਆਜ਼। ਮੈਂ ਮੇਰਾ ਇਰਾਦਾ ਅੱਜ ਜਿਹੜੀ ਮੈਂ ਦਾਲ ਬਣਾਉਣੀ ਹੈਗੀ, ਉਹ ਬਣਾਉਣੀ ਹੈਗੀ ਆਲੂ ਆਲੂ ਪਕੌੜੇ। ਸੋ ਹੁਣ ਮੈਂ ਉਹਦੇ ਲਈ ਵਾਹਵਾ ਸਾਰੇ ਪਿਆਜ਼ ਕੱਟ ਲਏ ਅਤੇ ਤੜਕਾ ਲਾਉਂਗੀ, ਵਧੀਆ ਬਣਾਈ ਜਾਊਗੀ ਸਬਜ਼ੀ, ਹੈ ਨਾ। ਇਹੀ ਹੁੰਦਾ ਵੀ ਦਾਲ ਰੋਟੀ ਵਧੀਆ ਹੋਣੀ ਚਾਹੀਦੀ ਹੈ ਮੇਨ ਆਪਣੀ। ਦਾਲ ਰੋਟੀ ਵਧੀਆ ਹੋਵੇ ਅਤੇ ਟਾਈਮ ਸਿਰ 'ਤੇ ਪਹੁੰਚ ਜਾਵੇ। ਸੋ ਮੈਂ ਨਾਲ ਹੀ ਹੁਣ ਸਬਜ਼ੀ ਚੀਰ ਰਹੀ ਸੀਗੀ ਅਤੇ ਨਾਲ ਹੀ ਮੈਂ ਚਾਹ ਧਰਤੀ ਸੀਗੀ। ਚਾਹ ਦੇ ਵਿੱਚ ਵੀ ਦੁੱਧ ਪਾ ਤਾ ਹੈਗਾ। ਸੋ ਹੁਣ ਚਾਹ ਬਣ ਗਈ ਤਾਂ ਉਹਨਾਂ ਨੂੰ ਫੜਾਈ ਜਾਊਗੀ, ਹੈ ਨਾ। ਮੇਰਾ ਸਾਰਾ ਕੰਮ ਜਾਣੀ ਕਿ ਨਾਲ ਦੀ ਨਾਲ ਨਿਬੜ ਗਿਆ। ਹੁਣ ਮੈਂ ਦੋ ਵਜੇ ਬਾਅਦ 'ਚ ਬਸ ਮੈਂ ਰੋਟੀ ਹੈ ਜਿਹੜੀ ਡੇਢ ਕੁ ਵਜੇ, ਉਸ ਤੋਂ ਬਾਅਦ ਮੈਂ ਆਰਾਮ ਕਰੂੰਗੀ। ਸਬਜ਼ੀ ਸੁਬਜ਼ੀ ਚੀਰ ਕੇ ਸਾਢੇ ਕੁ ਬਾਰਾਂ ਵਜੇ ਤੱਕ ਮੈਂ ਬਸ ਉੱਠ ਕੇ ਫਿਰ ਆਪਦੀ ਸਬਜ਼ੀ ਹੁਣ ਚੀਰੀ ਪਈ ਨਾਲ ਦੀ ਨਾਲ ਧਰੀ ਜਾਊਗੀ। ਸੋ ਮੈਂ ਇਹੀ ਕਹਿੰਦੀ ਹਾਂ ਕਿ ਵੀ ਕਦੇ ਵੀ ਕਿਸੇ ਵੀ ਕੰਮ ਵਿੱਚੋਂ ਪਹਿਲਾਂ ਡਰੋ ਨਾ, ਘਬਰਾਓ ਨਾ, ਬਸ ਠੰਡੇ ਮਤੇ ਨਾਲ ਦਿਮਾਗ ਨਾਲ ਸੋਚੋ ਵੀ ਕਿਸ ਤਰ੍ਹਾਂ ਸਾਡਾ ਕੰਮ ਸੈੱਟ ਆਉਣਾ ਗਾ। ਅੱਜ ਜਿਹੜੀਆਂ ਹੁਣ ਅੱਜ ਕੱਲ੍ਹ ਦੀਆਂ ਜਿਹੜੀਆਂ ਬੱਚੀਆਂ ਹੈਗੀਆਂ, ਹੈ ਨਾ, ਹੁਣ ਮੈਰਿਜ ਹੋ ਜਾਂਦੀ ਛੋਟੇ ਏਜ ਦੇ ਵਿੱਚ ਛੋਟੀ ਦੇ, ਹੈ ਨਾ, ਤਾਂ ਉਹ ਜਦੋਂ ਬਾਈ ਵਾਲੇ ਘਰੇ ਜਿਨ੍ਹਾਂ ਦਾ ਹੁੰਦਾ ਏ, ਹੈ ਨਾ, ਵਿਆਹ, ਅਤੇ ਉਹ ਜਦੋਂ ਇੰਨਾ ਸਾਰਾ ਕੰਮ ਉਹ ਹਰਫਲ ਜਾਂਦੀਆਂ ਵੀ ਕਿਵੇਂ ਕਰੀਏ, ਹੈ ਨਾ। ਸੋ ਘਬਰਾਓ ਨਾ, ਕੰਮ ਨੂੰ ਕਰੋ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ। ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਕਦੇ ਵੀ ਕਿਸੇ ਵੀ ਕੰਮ 'ਚ ਘਬਰਾਓ ਨਾ, ਡਰੋ ਨਾ, ਡਟ ਕੇ ਸਾਹਮਣਾ ਕਰੋ, ਸਾਰਾ ਕੰਮ ਹੀ ਹੋ ਜਾਣਾ।